ਸਾਡੇ ਸਿੱਖ ਸੋਚ ਇਹੋ ਆ ਸਿੱਖਾਂ ਦੀ ਵੀ ਆਉਣ ਵਾਲੀ ਪੀੜ੍ਹੀ ਆ ਜਿਹੜੀ ਨਸ਼ਿਆਂ ਤੋਂ ਬਚੇਗੀ ਤੇ ਦੂਜੀ ਜਿਹੜੀ ਸਿਹਤ ਨੂੰ ਬਹੁਤ ਵਧੀਆ ਚੀਜ਼ ਲੱਗੇ, ਇਹ ਅਸੀਂ ਸਾਡੀ ਵਰਗੇ ਸਿੱਖਾਂ ਦੀ ਸੋਚ ਆ। ਤੇ ਬਾਕੀਆਂ ਦੀ ਮੈਂ ਕਹਿ ਨਹੀਂ ਸਕਦਾ। ਤੇ ਸਾਡੇ ਦਲਾਂ ਪੰਥਾਂ ਦੇ ਵਿੱਚ ਕਲਗੀਧਰ ਪਾਤਸ਼ਾਹ ਨੇ ਸਾਨੂੰ ਇਹ ਖੁਰਾਕਾਂ ਦੇ ਕੇ ਗਏ ਆ, ਗੁਰੂ ਹਰਗੋਬਿੰਦ ਪਾਤਸ਼ਾਹ ਖੁਰਾਕ ਦੇ ਕੇ ਗਏ ਆ। ਅੱਜ ਦੇ ਯੁੱਗ ਦੇ ਵਿੱਚ ਸਾਡੇ ਘਰ ਦੇ ਵਿੱਚ ਚਿੱਟਾ ਤੇ ਸਮੈਕ ਹੋਰ ਤਾਂ ਕਈ ਤਰ੍ਹਾਂ ਦੇ ਪ੍ਰਕਾਰ ਦੇ ਨਸ਼ੇ ਵੜ ਗਏ ਹਨ, ਤੇ ਜੋ ਕਿ ਇਹ ਨਸ਼ੇ ਤੋਂ ਬਚੇ ਆ ਤੇ ਲੋਕੀ ਇਹ ਚੀਜ਼ਾਂ ਛਕਣ ਤੇ ਨਸ਼ਿਆਂ ਤੋਂ ਵੀ ਬਚਣਗੇ ਤੇ ਦੂਜੀ ਸਿਹਤ ਹੈਲਦੀ ਰਹੂਗੀ ਤੁਹਾਡੀ ਔਰ ਜਿਹੜੀ ਆਉਣ ਵਾਲੀ ਨਸਲਾਂ ਦੇ ਵਿੱਚ ਬਚਾ ਸਕਣਗੇ ਤੁਹਾਡੀਆਂ। ਤੇ ਪ੍ਰਸ਼ਾਸਨ ਵੀ ਕਹਿੰਦਾ ਬਾਬਾ ਜੀ ਜ਼ਿੰਦਗੀ ਦੇ ਵਿੱਚ ਵੀ ਆਹ ਪਹਿਲੀ ਵਾਰੀ ਦੇਖਿਆ ਵੀ ਕੋਈ ਆਇਆ ਆ ਸ਼ਰਦਾਈਆਂ ਲੈ ਲੈ ਕੇ, ਇਹੋ ਜਿਹੀਆਂ ਚੀਜ਼ਾਂ ਖੁਰਾਕਾਂ ਲੈ ਕੇ। ਨਹੀਂ ਤੇ ਰੇਹੜੀਆਂ ਦੇ ਵਿੱਚ ਨਿੰਬੂ ਪਾਣੀ, ਕੈਮੀਕਲ, ਹੋਰ ਕਈ ਤਰ੍ਹਾਂ ਦੇ ਪ੍ਰਕਾਰ ਦੀਆਂ ਚੀਜ਼ਾਂ ਜੋ ਕਿ ਵਿਕ ਰਹੀਆਂ ਹਨ, ਉਹ ਛੱਡ ਕੇ ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਇਹਦੇ ਵਿੱਚ ਆ ਗਿਆ ਕਿ ਕੋਲੇ ਉਹ ਕਹਿੰਦੇ ਬਾਬਾ ਜੀ ਇਹੋ ਜਿਹੀ ਚੀਜ਼ ਨਹੀਂ ਲੱਭਦੀ ਪਈ ਆ। ਇਹਦੇ ਵਿੱਚ ਸਾਰੇ ਡਰਾਈ ਫਰੂਟ ਪੈਂਦੇ ਆ, ਘੱਟੋ ਘੱਟ ਵੀ ਬਾਰਾਂ ਤੇਰਾਂ ਡਰਾਈ ਫਰੂਟ ਆ, ਠੀਕ ਆ। ਉਸ ਤੋਂ ਬਾਅਦ ਸ਼ੱਕਰ ਵਰਤਦੇ ਆ, ਖੰਡ ਵੀ ਨਹੀਂ ਪਾਉਂਦੇ ਅਸੀਂ, ਕਿਉਂਕਿ ਸ਼ੱਕਰ ਗੁੜ ਦੀ ਬਣਦੀ, ਤੁਹਾਨੂੰ ਵੀ ਪਤਾ ਆ, ਤੇ ਗੁੜ ਬਣਦਾ ਗੰਨੇ ਤੋਂ ਤੇ ਖੰਡ ਬਣਦੀ ਆ ਕੈਮੀਕਲ ਨਾਲ, ਹਨਾ। ਅਸੀਂ ਕੈਮੀਕਲ ਨਹੀਂ ਵਰਤਦੇ, ਲੋਕਾਂ ਨੂੰ ਹਰ ਇੱਕ ਚੀਜ਼ ਵਧੀਆ ਤੋਂ ਵਧੀਆ ਛਕਾਉਣ ਦੀ ਦਿਲ ਕਰ ਸਾਡਾ ਵੀ ਦਿਲ ਕਰਦਾ ਵੀ ਵਧੀਆ ਤੋਂ ਵਧੀਆ ਚੀਜ਼ ਛਕਾਈਏ ਲੋਕਾਂ ਨੂੰ, ਮਾੜੀ ਚੀਜ਼ ਨਾ ਸ਼ੈ ਮਿਲੇ। ਕਾਜੂ, ਬਦਾਮ, ਖਸਖਸ, ਲਾਚੀਆਂ, ਕਾਲੀਆਂ ਮਿਰਚਾਂ, ਸੌਂਫ, ਜਵੈਣ, ਉਸ ਤੋਂ ਬਾਅਦ ਮਗਜ ਆ ਜਾਂਦੇ ਚਾਰੇ ਹੀ। ਅਸੀਂ ਰਗੜਾ ਲਾਉਂਦੇ ਦੋ ਵਜੇ ਉੱਠ ਕੇ, ਮੈਂ ਖੁਦ ਤਿੰਨ ਰਗੜੇ ਮਾਰਦਾ, ਤਿੰਨ ਤਿੰਨ ਘੰਟੇ ਆ ਸਲੋਤਰ ਚਲਾਉਣਾ। ਵੀਹ ਕਿਲੋ ਦਾ weight ਹੈ ਇਹਦਾ ਤੇ ਵੀਹ ਕਿਲੋ ਮੈਂ ਰੋਜ਼ ਰਗੜਦਾ, ਤਿੰਨ ਤਿੰਨ ਰਗੜੇ ਮਾਰਦਾ, ਦੋ ਦੋ ਘੰਟੇ ਲਗਾਤਾਰ ਬਹਿ ਜਾਂਦਾ। ਕਿਉਂ ਬਹਿਣਾ? ਕਿਉਂਕਿ ਸਾਡੀ ਖੁਰਾਕ ਹੀ ਇਹੋ ਆ, ਸਾਡੇ ਬੱਚੇ ਵੀ ਇਹੋ ਛਕਦੇ ਆ। ਚਾਵਾਂ ਛੱਡ ਦਿਓ, ਅਸੀਂ ਚਾਵਾਂ ਪਹਿਲਾਂ ਬਹੁਤ ਪੀਂਦੇ ਹੁੰਦੇ ਸੀਗੇ। ਸਾਡੇ ਘਰ ਦੇ ਵਿੱਚ ਇੱਕ ਬਿਮਾਰੀ ਆ, ਚਾਹ ਪੀਣੀ ਅਸੀਂ, ਚਾਵਾਂ ਪੀ ਪੀ ਕੇ ਅਸੀਂ ਸਾਰਾ ਹਿਰਦਾ ਸਾੜ ਲੈਂਦੇ ਨੇ। ਚਾਹ ਛੱਡ ਦਿਓ, ਆਹ ਚੀਜ਼ਾਂ ਪੀ ਲਓ ਤੇ ਘਰ ਦੇ ਵਿੱਚ ਬਿਮਾਰੀਆਂ ਸਾਰੀਆਂ ਬਾਹਰ ਆ ਜਾਣਗੀਆਂ। ਵੀਰ ਜੀ ਕੰਮ ਤੇ ਬੜੇ ਕੀਤੇ ਆ, ਪਰ ਕੰਮ ਕੋਈ ਮਹਾਰਾਜ ਨੇ ਕਿਰਪਾ ਨਾਲ ਕੰਮ ਲੋਟ ਨਹੀਂ ਆਇਆ। ਹਰ ਇੱਕ ਬੰਦੇ ਨੇ ਸਰੀਰ ਇਸਤੇਮਾਲ ਕੀਤਾ ਹੀ ਆ ਸਾਡਾ, ਹਰ ਇੱਕ ਬੰਦੇ ਨੇ ਅਜ਼ਮਾਇਆ ਹੀ ਆ, ਸਾਰੀ ਉਮਰ ਕਿਸੇ ਦਾ ਕਰਕੇ ਦੇਖਿਆ ਆ, ਪਰ ਕੁਛ ਨਹੀਂ ਬਣਿਆ ਵੀਰ। ਸਾਰੀ ਉਮਰ ਧੱਕੇ ਹੀ ਖਾਧੇ ਆ ਤੇ ਪਰ ਮਹਾਰਾਜ ਨੇ ਆਹ ਬਾਂਹ ਫੜ ਕੇ ਬਿਠਾਇਆ ਆ ਤੇ ਮਹਾਰਾਜ ਦੀ ਕਿਰਪਾ ਨਾਲ ਰੋਜੀ ਰੋਟੀ ਨਾ ਕਿਸੇ ਦੇ ਅੱਗੇ ਹੱਥ ਅੱਡਣ ਦੀ ਲੋੜ ਏ ਤੇ ਨਾ ਹੀ ਮਹਾਰਾਜ ਕਿਸੇ ਕੋਲ ਮੰਗਣ ਦੀ ਲੋੜ ਏ। ਆ ਮਹਾਰਾਜ ਨੇ ਖੁਦ ਫੜ ਕੇ ਬਿਠਾਇਆ ਬਾਂਹ, ਕਹਿੰਦਾ ਬੈਠ ਤੂੰ ਆਪ ਲਾ ਰਗੜਾ ਤੇ ਛਕਾ ਨਾਲੇ ਲੋਕਾਂ ਨੂੰ, ਨਾਲੇ ਤੇਰੀ ਜੇਬਾਂ ਭਰਨਗੀਆਂ। ਬਾਬਾ ਜੀ ਲੋਕ ਤੇ ਤਾਰੀਫਾਂ ਹੀ ਬੜੀਆਂ ਕਰਦੇ, ਉਹ ਕਹਿੰਦੇ ਬਾਬਾ ਜੀ ਇਹ ਸਾਨੂੰ ਤਾਂ ਖੁਸ਼ੀ ਬੜੀ ਆ ਵੀ ਪੰਜਾਬ ਦੇ ਵਿੱਚ ਇਹੋ ਜਿਹੀ ਚੀਜ਼ ਆਈ ਆ, ਨਹੀਂ ਤਾਂ ਸਾਰੇ ਕੈਮੀਕਲ ਪੀ ਪੀ ਕੇ ਥੱਕੇ ਪਏ। ਦੁਨੀਆ ਕਹਿੰਦੀ ਬਾਬਾ ਜੀ ਕੋਲਡ ਡਰਿੰਕਾਂ ਪੀ ਪੀ ਅੱਕੇ ਪਈ ਦੁਨੀਆ ਦਾ। ਇਹ ਚੀਜ਼ਾਂ ਕਿਸੇ ਕਿਸੇ ਦੇ ਘਰ ਦੇ ਵਿੱਚ ਆ, ਪਰ ਹੁਣ ਅਸੀਂ ਲੈ ਕੇ ਆਏ ਆ, ਅੱਜ ਅਸੀਂ ਲੈ ਆਏ ਆ, ਕੱਲ੍ਹ ਹੋਰ ਵੀ ਲਿਆਊਗਾ ਵੀਰ। ਦੁਨੀਆ ਨੇ ਲੋਕਾਂ ਨੇ ਆਪਣੇ ਕੋਲੋਂ ਬਣਾ ਲਿਆ ਆ, ਅਮਲੀ ਬਣੇ ਫਿਰਦੇ। ਮੈਂ ਸਹੀ ਦੱਸਾਂ ਤਾਂ ਨਸ਼ੇ ਨਸ਼ੇੜੀ ਆਪ ਬਣੀ ਫਿਰਦੇ ਆ। ਇਹਦੇ ਵਿੱਚ ਨਸ਼ਾ ਕਿਸੇ ਪ੍ਰਕਾਰ ਦਾ ਨਹੀਂ ਹੈਗਾ, ਇਹ ਸ਼ਰਦਾਈ ਆ। ਔਰ ਜਿਹੜੀ ਤੁਸੀਂ ਨਸ਼ੇ ਦੀ ਗੱਲ ਕਰਦੇ ਹੋ, ਉਹਨੂੰ ਅਸੀਂ ਦੇਗ ਕਹਿੰਦੇ ਆ, ਤੇ ਦੇਗ ਉਹ ਹੁੰਦੀ ਆ ਲਾਡਲੀ ਫੌਜ ਵਾਸਤੇ, ਨਾ ਕਿ ਹੋਰ ਫੌਜ ਵਾਸਤੇ, ਕਿਸੇ ਵਾਸਤੇ ਨਹੀਂ ਹੁੰਦੀ ਆ। ਲਾਡਲੀ ਫੌਜ ਹੀ ਛਕਦੀ ਆ ਔਰ ਛਕਾਉਂਦੀ ਆ। ਜਦੋਂ ਰਗੜਾ ਲਾਉਂਦੀ ਸੀ ਨਾ, ਸ਼ਿਵ ਨੇ ਕਿਹਾ ਸੀਗਾ ਵੀ ਇਹਨਾਂ ਮੂਰਖਾਂ ਨੂੰ ਭੰਗ ਨਾ ਛਕਾਈ, ਕਿਉਂਕਿ ਇਹ ਕਹਿੰਦੇ ਮੂਰਖ ਪੀਏ ਹਾਸੀ ਕਰੇ ਖਾ ਕੇ ਅੰਨ ਡਕਾਰਨ ਕੋ, ਤੇ ਜਿਹੜਾ ਯੋਧਾ ਪੀਊਗਾ ਤੇ ਜੰਗ ਨੂੰ ਚੜੂਗਾ, ਯੋਧਾ ਚੜੂਗਾ ਤਾਂ ਦਾਤੀ ਕੇ ਦਾੰਤ ਹਕਾੜਨ ਕੋ ਦਾ, ਹਾਥੀ ਦੇ ਦੰਦ ਹੁੰਦੇ ਨਾ, ਤੇ ਯੋਧਾ ਪੀਊਗਾ ਤੇ ਉਹਦੇ ਦੰਦ ਵੀ ਪੱਟ ਲਿਆਊਗਾ। ਲੇਡੀਜ਼ ਆ ਰਹੀ ਆ ਸਾਡੇ ਘਰ ਪੋਚਾ ਪਾਚਾ ਲਾਣ, ਝਾੜੂ ਲਾਉਣ ਆ ਰਹੀ ਆ, ਇੱਕ ਕੰਮ ਵਾਲੀ ਰੱਖੀ ਹੁੰਦੀ ਆ, ਉਹ ਵੀ ਤਾਂ ਲੇਡੀਜ਼ ਕਰਨ ਆਉਂਦੀ ਆ। ਤੇ ਇਹ ਮਿਸਜ ਮੇਰੀ ਆ, ਇਹ ਪੂਰਾ ਸਾਥ ਦੇ ਰਹੀ ਹੈ ਮੇਰਾ ਇਸ ਟਾਈਮ। ਤੇ ਕਿਸੇ ਨੂੰ ਕਿਉਂ ਤਕਲੀਫ ਹੋਊਗੀ? ਕਿਉਂ ਸਾਰਿਆਂ ਨੂੰ ਦੇਖੋ ਖੁਸ਼ੀ ਆ ਵੀ ਇੱਕ ਲੇਡੀਜ਼ ਨਾਲ ਆ ਰਹੀ ਹੈ ਇੱਕ ਦੇ ਨਾਲ। ਬਾਣਾ ਤੇ ਕਲਗੀਧਰ ਪਾਤਸ਼ਾਹ ਨੇ ਸਾਨੂੰ ਤੇ ਇੱਕ ਸਮਝ ਲਓ ਸਿਰ ਤੇ ਹੱਥ ਹੀ ਰੱਖਿਆ ਆ, ਗਲਵੱਕੜੀ 'ਚ ਲਿਆ ਹੋਇਆ ਮਹਾਰਾਜ ਨੇ, ਬਾਬਾ ਫਤਿਹ ਸਿੰਘ ਜੀ ਨੇ, ਤੇ ਉਹਨਾਂ ਨੇ ਦਰਸ਼ਨ ਦਿੱਤੇ ਹਨ। ਇਸ ਕਰਕੇ ਬਾਣਾ ਸਾਬਤ ਸੂਰਤ ਵਿੱਚ ਸਜਾ ਕੇ ਰੱਖੀਦਾ ਆ ਤੇ ਇਹ ਕਦੀ ਵਿਸਾਰਨਾ ਨਹੀਂ ਆ ਜੀ। ਤੇ ਜੇ ਕਿਸੇ ਕੋ ਭਾਈ ਭੈਣ ਕੋ ਨਹੀਂ ਵੀ ਪੈਸਾ ਆਇਆ ਤੇ ਅਸੀਂ ਉਹਨੂੰ ਇਤਰਾਜ਼ ਵੀ ਨਹੀਂ ਕਰੀਦਾ, ਭਾਈ ਤੂੰ ਨਹੀਂ ਪੀ ਕੇ ਜਾ, ਜੇ ਨਹੀਂ ਹੈ ਨਾ ਪੈਸੇ ਕੋਈ ਗੱਲ ਨਹੀਂ। ਪੈਸੇ ਤੇ ਬਾਬਾ ਜੀ ਅੱਜ ਆਉਂਦੀ ਜਾਂਦੀ ਖੇਡ ਆ, ਤੇ ਨਹੀਂ ਆ ਅਸੀਂ ਛਕਾਈ ਦਾ ਵੀ, ਉਵੇਂ ਵੀ ਛਕਾ ਦਈਦਾ। ਜਿਹੜਾ ਨਾ ਹੋਵੇ, ਜਿਹਦੇ ਕੋਲੇ ਭਾਈ ਜਿਹਦੇ ਕੋਲੇ ਜ਼ਰੂਰਤ ਮੰਨਿਆ ਨਾ, ਉਹ ਭਾਈ ਸਾਹਿਬ ਦੀ ਫ੍ਰੀ ਵੀ ਛਕ ਸਕਦਾ ਜੀ। ਜਿਨ੍ਹਾਂ ਨੇ ਅਠਾਰਾਂ ਅਠਾਰਾਂ ਸਾਲ ਹੋ ਗਏ ਪਾਲਦਿਆਂ ਨੂੰ, ਪਹਿਲਾਂ ਨੌ ਮਹੀਨੇ ਢਿੱਡ 'ਚ ਰੱਖੋ, ਫਿਰ ਅਠਾਰਾਂ ਸਾਲ ਪਾਲੋ, ਫਿਰ ਜਵਾਨ ਪੁੱਤ ਜੇ ਘਰੋਂ ਚਲੇ ਜਾਏ ਤੇ ਫਿਰ ਕਿਹੋ ਜਿਹੇ ਮਾਂ ਪਿਓ ਪਰ ਸੋਚਦੇ ਆ ਵੀ ਉਹ ਨਸ਼ਿਆਂ ਤੁਸੀਂ ਇਸੇ ਕਰਕੇ ਕਹਿੰਦੇ ਭਾਈ ਉਹ ਨਸ਼ਾ ਛੱਡੋ ਤੇ ਆਪਣੀਆਂ ਖੁਰਾਕਾਂ ਖਾਓ ਤੇ ਖੁਰਾਕਾਂ ਨਾਲ ਆਉਣ ਵਾਲੀ ਨਸਲਾਂ ਬਚਾਓ। ਮੈਂ ਤਾਂ ਉਹ ਕਹੂੰਗਾ ਵੀਰ ਮੇਰਿਆ।
ਅੱਜ ਤੁਹਾਡੀ ਮੁਲਾਕਾਤ ਇੱਕ ਅਜਿਹੇ ਨਿਹੰਗ ਸਿੰਘ ਜੋੜੇ ਦੇ ਨਾਲ ਕਰਵਾਉਣ ਜਾ ਰਹੇ ਹਾਂ ਜੋ ਕਿ ਸ਼ਰਧਾਈ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਸੋ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ। ਸਭ ਤੋਂ ਪਹਿਲੇ ਤਾਂ ਤੁਹਾਡਾ ਸਵਾਗਤ ਹੈ ਬਹੁਤ ਬਹੁਤ ਸਾਡੇ ਚੈਨਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਵੀਰ ਜੀ, ਜਿਸ ਤਰ੍ਹਾਂ ਮੈਂ ਸ਼ੁਰੂਆਤ ਦੇ ਵਿੱਚ ਹੀ ਕਿਹਾ ਕਿ ਤੁਸੀਂ ਸ਼ਰਧਾਈ ਵੇਚਣ ਦਾ ਕੰਮ ਕਰਦੇ ਹੋ, ਕਿਵੇਂ ਸ਼ੌਂਕ ਪਿਆ ਤੁਹਾਨੂੰ ਤੇ ਕਦੋਂ ਤੋਂ ਤੁਸੀਂ ਇਹ ਕੰਮ ਕਰਦੇ ਹੋ?
ਸ਼ੌਂਕ ਤੇ ਬਾਬਾ ਜੀ ਇਹ ਸਾਨੂੰ ਤਾਂ ਬਚਪਨ ਤੋਂ ਹੀ ਹੁੰਦਾ ਆ। ਹਰ ਇੱਕ ਬੱਚੇ ਨੂੰ ਜੋ ਆਪਾਂ ਸਿੱਖਿਆ ਦੇਣਾ ਚਾਹੁੰਦੇ ਹਾਂ ਵਧੀਆ, ਸਾਡੇ ਸਿੱਖ ਸੋਚ ਇਹੋ ਆ ਸਿੱਖਾਂ ਦੀ ਵੀ ਆਉਣ ਵਾਲੀ ਪੀੜ੍ਹੀ ਆ ਜਿਹੜੀ ਨਸ਼ਿਆਂ ਤੋਂ ਬਚੇਗੀ ਤੇ ਦੂਜੀ ਜਿਹੜੀ ਸਿਹਤ ਨੂੰ ਬਹੁਤ ਵਧੀਆ ਚੀਜ਼ ਲੱਗੇ, ਇਹ ਅਸੀਂ ਸਾਡੀ ਵਰਗੇ ਸਿੱਖਾਂ ਦੀ ਸੋਚ ਆ। ਤੇ ਬਾਕੀਆਂ ਦੀ ਮੈਂ ਕਹਿ ਨਹੀਂ ਸਕਦਾ। ਤੇ ਸਾਡੇ ਦਲਾਂ ਪੰਥਾਂ ਦੇ ਵਿੱਚ ਕਲਗੀਧਰ ਪਾਤਸ਼ਾਹ ਨੇ ਸਾਨੂੰ ਇਹ ਖੁਰਾਕਾਂ ਦੇ ਕੇ ਗਏ ਆ, ਗੁਰੂ ਹਰਗੋਬਿੰਦ ਪਾਤਸ਼ਾਹ ਖੁਰਾਕ ਦੇ ਕੇ ਗਏ ਆ ਕਿ ਸਾਡੇ ਭਲਵਾਨੀਆਂ ਜਿਹੜੀਆਂ ਘੁਲਦੇ ਹਨ, ਸਾਡੇ ਮ- ਗੁਰੂ ਹਰਗੋਬਿੰਦ ਪਾਤਸ਼ਾਹ ਅਖਾੜੇ ਲਵਾਉਂਦੇ ਹਨ, ਇਹ ਚੀਜ਼ਾਂ ਖਵਾ ਖਵਾ ਕੇ ਤੇ ਸਿਹਤ ਬਣਾਉਂਦੇ ਸੀਗੇ। ਤੇ ਅੱਜ ਦੇ ਯੁੱਗ ਦੇ ਵਿੱਚ ਸਾਡੇ ਘਰ ਦੇ ਵਿੱਚ ਚਿੱਟਾ ਤੇ ਸਮੈਕ ਹੋਰ ਤਾਂ ਕਈ ਤਰ੍ਹਾਂ ਦੇ ਪ੍ਰਕਾਰ ਦੇ ਨਸ਼ੇ ਵੜ ਗਏ ਹਨ, ਤੇ ਜੋ ਕਿ ਇਹ ਨਸ਼ੇ ਤੋਂ ਬਚੇ ਆ ਤੇ ਲੋਕੀ ਇਹ ਚੀਜ਼ਾਂ ਛਕਣ ਤੇ ਨਸ਼ਿਆਂ ਤੋਂ ਵੀ ਬਚਣਗੇ ਤੇ ਦੂਜੀ ਸਿਹਤ ਹੈਲਦੀ ਰਹੂਗੀ ਤੁਹਾਡੀ, ਔਰ ਜਿਹੜੀ ਆਉਣ ਵਾਲੀ ਨਸਲਾਂ ਦੇ ਵਿੱਚ ਬਚਾ ਸਕਣਗੇ ਤੁਹਾਡੀਆਂ। ਇਹ ਚੀਜ਼ਾਂ ਛਕਣੀ ਚਾਹੀਦੀ ਆ, ਹਰ ਇੱਕ ਬੰਦੇ ਨੂੰ ਛਕਣੀ ਚਾਹੀਦੀ ਆ। ਔਰ ਅਸੀਂ ਸ਼ੌਂਕ ਦੇ ਤੌਰ ਤੇ ਨਹੀਂ, ਸਾਡੀ ਕਿਰਤ ਵੀ ਇਹੋ ਆ ਔਰ ਸਾਡਾ ਜੀਵਨ ਵੀ ਇਹੋ ਆ।
ਸ਼ਰਦਾਈ ਦਾ। ਅਸਲ ਜ਼ਿੰਦਗੀ ਇਹੋ ਆ ਸਾਡੀ।
ਕਦੋਂ ਤੋਂ ਤੁਸੀਂ ਇੱਥੇ ਜਿਹੜਾ ਇਹ ਅੱਡਾ ਲਾਣਾ ਸ਼ੁਰੂ ਕੀਤਾ ਸੀਗਾ?
ਇਹ ਅਸਲ ਤੇ ਅੱਡਾ ਜੀ ਸਾਨੂੰ ਮਹੀਨਾ ਕੁ ਹੋ ਚੱਲਿਆ ਲੱਗੇ ਨੂੰ, ਤੇ ਬਹੁਤ ਭਰਾਵਾਂ ਦਾ ਪਿਆਰ ਮਿਲਣ ਡਿਆ, ਭੈਣਾਂ ਦਾ ਮਿਲਣ ਡਿਆ, ਬਹੁਤ ਜ਼ਿਆਦਾ ਹੀ ਮਿਲਦਾ ਪਿਆ। ਆਉਂਦੇ ਪਏ ਦੁਨੀਆ ਔਰ ਖੁਸ਼ ਵੀ ਆ, ਤੇ ਜੋ ਵੀ ਪ੍ਰਸ਼ਾਸਨ ਵੀ ਆ ਰਿਹਾ ਆ ਛਕਣ ਵਾਸਤੇ, ਪ੍ਰਸ਼ਾਸਨ ਵੀ ਕਹਿੰਦਾ ਬਾਬਾ ਜੀ ਜ਼ਿੰਦਗੀ ਦੇ ਵਿੱਚ ਵੀ ਆ ਪਹਿਲੀ ਵਾਰੀ ਦੇਖਿਆ ਵੀ ਕੋਈ ਆਇਆ ਆ ਸ਼ਰਦਾਈਆਂ ਲੈ ਲੈ ਕੇ, ਇਹੋ ਜਿਹੀਆਂ ਚੀਜ਼ਾਂ ਖੁਰਾਕਾਂ ਲੈ ਕੇ। ਨਹੀਂ ਤੇ ਰੇਹੜੀਆਂ ਦੇ ਵਿੱਚ ਨਿੰਬੂ ਪਾਣੀ, ਕੈਮੀਕਲ, ਹੋਰ ਕਈ ਤਰ੍ਹਾਂ ਦੇ ਪ੍ਰਕਾਰ ਦੀਆਂ ਚੀਜ਼ਾਂ ਜੋ ਕਿ ਵਿਕ ਰਹੀਆਂ ਹਨ, ਉਹ ਛੱਡ ਕੇ ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਇਹਦੇ ਵਿੱਚ ਆ ਗਿਆ, ਕਿਉਂਕਿ ਉਹ ਕਹਿੰਦੇ ਬਾਬਾ ਜੀ ਇਹੋ ਜਿਹੀ ਚੀਜ਼ ਨਹੀਂ ਲੱਭਦੀ ਪਈ ਆ। ਮਿਹਨਤ ਵੀ ਬਹੁਤ ਆ। ਔਰ ਦੇਖੋ ਆ ਨਿੰਮ ਆ, ਨਿੰਮ ਨਾਲ ਰਗੜ ਲੱਗਦੀ ਆ। ਜੋ ਨਿੰਮ ਹੈਗੀ ਆ ਸਾਡੀ ਖੂਨ ਦੇ ਵਿੱਚ ਕਈ ਤਰ੍ਹਾਂ ਦੀ ਬਿਮਾਰੀਆਂ ਰੋਗ ਕੱਟਦੀ ਆ। ਉਹ ਨਿੰਮ ਕੱਸ ਕੱਸ ਕੇ ਉਹ ਬਲੱਡ ਦੇ ਅੰਦਰ ਜਾਊਗਾ, ਸਾਡੇ ਕੈਂਸਰ ਵਰਗੀਆਂ ਬਿਮਾਰੀਆਂ ਬਚਾ ਸਕਣਗੀਆਂ। ਕੈਂਸਰ ਨਹੀਂ ਲੱਗ ਸਕਦਾ ਸਾਡੇ ਘਰ ਦੇ ਵਿੱਚ, ਔਰ ਕਈ ਤਰ੍ਹਾਂ ਦੀਆਂ ਪ੍ਰਕਾਰ ਦੀਆਂ ਬਿਮਾਰੀਆਂ ਕੱਟ ਸਕਦਾ ਆ।
ਭੈਣ ਜੀ, ਤੁਸੀਂ ਕਿਵੇਂ ਸਾਥ ਦਿੰਦੇ ਹੋ ਇਹਨਾਂ ਦਾ ਫਿਰ ਇਸ ਕੰਮ ਦੇ ਵਿੱਚ?
ਇਹਨਾਂ ਦਾ ਸਾਥ ਦਿੰਦੇ ਆ ਕਿ ਜਿਵੇਂ ਸਾਡਾ ਬੰਦਾ ਇੰਨੀ ਮਿਹਨਤ ਕਰਦਾ, ਸਵੇਰੇ ਤਿੰਨ ਵਜੇ, ਦੋ ਵਜੇ ਉੱਠ ਕੇ ਰਗੜਾ ਲਾਣਾ, ਘਰੋਂ ਮਾਲ ਤਿਆਰ ਕਰਕੇ ਲੈ ਕੇ ਆਉਂਦੇ ਆ, ਤੇ ਫਿਰ ਸਾਨੂੰ ਵੀ ਪਤਾ ਹੈ ਆ ਵੀ ਇਨਸਾਨ ਹੀ ਆ ਤੇ ਕਿੰਨੀ ਇੱਕ ਮਿਹਨਤ ਕਰ ਸਕਦੇ ਆ। ਤੇ ਸਾਡਾ ਦੋਵਾਂ ਦਾ ਫਰਜ਼ ਹੈ ਕਿ ਇੱਕ ਦੂਜੇ ਦੀ ਫੀਲਿੰਗ ਨੂੰ ਸਮਝੀਏ, ਤੇ ਦੋ ਜੇ ਇਕੱਠੇ ਰਹਿ ਕੇ ਕੰਮ ਕਰਾਂਗੇ ਫੇਰ ਹੀ ਘਰ ਚਲਾ ਸਕਦੇ ਆ। ਜੇ ਜੇ ਇਕੱਲੇ ਬੰਦੇ ਨੂੰ ਛੱਡ ਦਈਏ ਜੀ, ਇਕੱਲਾ ਹੀ ਕਰੂਗਾ, ਬੰਦਾ ਹੈ ਬਾਹਰਲਾ ਕੰਮ ਕਰ ਸਕਦਾ ਹੈ, ਤਾਂ ਇਹ ਤਾਂ ਚੰਗੀ ਗੱਲ ਨਹੀਂ ਆ।
ਇਹਦੇ ਵਿੱਚ ਪੈਂਦਾ ਕੀ ਕੀ ਆ ਜੀ, ਉਹ ਵੀ ਅੱਜ ਦਰਸ਼ਕਾਂ ਦੇ ਨਾਲ ਜਿਹੜਾ ਸਾਂਝਾ ਕੀਤਾ ਜਾਵੇ।
ਬਿਲਕੁਲ ਬਿਲਕੁਲ, ਕਿਉਂ ਨਹੀਂ, ਕੋ- ਆਪਾਂ ਦੱਸਾਂਗੇ, ਨਾਲੇ ਦਿਖਾਉਂਦੇ ਵੀ ਆ, ਲੋਕਾਂ ਦੇ ਸਾਹਮਣੇ ਪਾਉਂਦੇ ਆ ਔਰ ਲੋਕਾਂ ਦੇ ਸਾਹਮਣੇ ਹੀ ਸਾਹਮਣੇ ਚੀਜ਼ ਬਣਾ ਕੇ ਹਰ ਇੱਕ ਚੀਜ਼ ਦਿਖਾ ਕੇ ਪਾ ਕੇ ਫਿਰ ਜਾ ਕੇ ਪਿਆਈ ਦੀ ਆ। ਔਰ ਦੱਸਾਂਗੇ ਵੀ ਇਹਦੇ ਵਿੱਚ ਸਾਰੇ ਡਰਾਈ ਫਰੂਟ ਪੈਂਦੇ ਆ, ਘੱਟੋ ਘੱਟ ਵੀ ਬਾਰਾਂ ਤੇਰਾਂ ਡਰਾਈ ਫਰੂਟ ਆ, ਠੀਕ ਆ। ਉਸ ਤੋਂ ਬਾਅਦ ਸ਼ੱਕਰ ਵਰਤਦੇ ਆ, ਖੰਡ ਵੀ ਨਹੀਂ ਪਾਉਂਦੇ ਅਸੀਂ, ਕਿਉਂਕਿ ਸ਼ੱਕਰ ਗੁੜ ਦੀ ਬਣਦੀ, ਤੁਹਾਨੂੰ ਵੀ ਪਤਾ ਆ, ਤੇ ਗੁੜ ਬਣਦਾ ਗੰਨੇ ਤੋਂ ਤੇ ਖੰਡ ਬਣਦੀ ਆ ਕੈਮੀਕਲ ਨਾਲ, ਹਨਾ। ਅਸੀਂ ਕੈਮੀਕਲ ਨਹੀਂ ਵਰਤਦੇ। ਲੋਕਾਂ ਨੂੰ ਹਰ ਇੱਕ ਚੀਜ਼ ਵਧੀਆ ਤੋਂ ਵਧੀਆ ਛਕਾਉਣ ਦੀ ਦਿਲ ਕਰ ਸਾਡਾ ਵੀ ਦਿਲ ਕਰਦਾ ਵੀ ਵਧੀਆ ਤੋਂ ਵਧੀਆ ਚੀਜ਼ ਛਕਾਈਏ ਲੋਕਾਂ ਨੂੰ, ਮਾੜੀ ਚੀਜ਼ ਨਾ ਸ਼ੈ ਮਿਲੇ। ਜੇ ਅਸੀਂ ਲਾਇਆ ਆ ਤੇ ਸ਼ੁੱਧ ਚੀਜ਼ ਲਾਈ ਆ, ਔਰ ਦੁੱਧ ਵੀ ਵਧੀਆ ਲਿਆ ਕੇ ਵਰਤੀਦਾ, ਦੁੱਧ ਵੀ ਡੇਅਰੀ ਤੋਂ ਲਿਆਈਦਾ, ਹੋਰ ਕਿਥੋਂ ਨਹੀਂ, ਪੈਕਟ ਵਾਲਾ ਵੀ ਦੁੱਧ ਪਾਈਦਾ ਕਿ ਕੱਲ੍ਹ ਨੂੰ ਇਹਨਾਂ ਵਿੱਚ ਤਾਜ਼ਾ ਹੀ ਦੁੱਧ ਵਰਤੀਦਾ, ਸਾਰਾ ਚੀਜ਼ ਹੀ ਇੱਕ ਨੰਬਰ ਦਾ ਆ ਔਰ ਦੁਨੀਆ ਖੁਸ਼ ਵੀ ਹੈ ਬਹੁਤ ਪੀ ਕੇ। ਤਾਂ ਤੁਹਾਨੂੰ ਮੈਂ ਮਟੀਰੀਅਲ ਦੱਸ ਦਿੰਦਾ: ਕਾਜੂ, ਬਦਾਮ, ਖਸਖਸ, ਲਾਚੀਆਂ, ਕਾਲੀਆਂ ਮਿਰਚਾਂ, ਸੌਂਫ, ਜਵੈਣ, ਉਸ ਤੋਂ ਬਾਅਦ ਮਗਜ ਆ ਜਾਂਦੇ ਚਾਰੇ ਹੀ। ਇਹੋ ਮਟੀਰੀਅਲ ਹੈ ਬਾਕੀ ਹੂੰ।
ਜੀ। ਤੇ ਇਹਦੇ ਫਾਇਦੇ ਕੀ ਆ ਜੀ ਇਹਦੇ?
ਤੇ ਅਸੀਂ ਦੁੱਧ ਵੀ।
ਇਹਦੇ ਫਾਇਦੇ ਇੱਕ ਤੇ ਪਹਿਲੀ ਗੱਲ ਤੇ ਠੰਡਾ ਰੱਖੂਗਾ ਤੁਹਾਨੂੰ ਅੰਦਰੋਂ, ਔਰ ਦੂਸਰੀ ਤੁਹਾਡੇ ਦਿਮਾਗ ਤੇਜ਼ ਰੱਖੂਗਾ, ਬੱਚਾ ਪੀਊਗਾ ਉਹਦੇ ਮਾਈਂਡ ਤੇਜ਼ ਹੋਊਗੇ। ਹੋਰ ਜਿਹੜੀ ਆਪਣੀਆਂ ਕਈ ਤਰ੍ਹਾਂ ਦੀਆਂ ਪ੍ਰਕਾਰ ਦੀਆਂ ਬਿਮਾਰੀਆਂ ਹਨ ਉਹ ਵੀ ਕੱਟੂਗਾ, ਕਿਉਂਕਿ ਕਾਲੀਆਂ ਮਿਰਚਾਂ ਗਲਾ ਬਹੁਤ ਵਧੀਆ ਸਾਫ਼ ਕਰਦਾ। ਅੱਜ ਕੱਲ੍ਹ ਤਾਂ ਗੂਗਲ ਦੇ ਵਿੱਚ ਸਾਰਾ ਕੁਝ ਦੱਸਦਾ ਆ, ਗੂਗਲ ਦੇ ਵਿੱਚ ਪਤਾ ਕਰੋ ਕਿ ਕੀ ਕੀ ਬਿਮਾਰੀਆਂ ਦੇ ਨੁਕਸ ਹੈਗੇ ਆ, ਕਿਹੜੇ ਕਿਹੜੇ ਇਹਦੇ ਫਾਇਦੇ ਕੀ ਆ, ਉਹ ਸਾਰਾ ਕੁਝ ਦੱਸ ਦੂਗਾ। ਸਾਨੂੰ ਇੰਨੀ ਤਾਂ ਨੌਲੇਜ ਨਹੀਂ ਹੈਗੀ ਵੀ ਬਿਮਾਰੀ ਦੱਸਦੀ, ਅਸੀਂ ਵੈਦ ਨਹੀਂ ਹੈਗੇ, ਪਰ ਇੰਨਾ ਜ਼ਰੂਰ ਆ ਵੀ ਇਹਦੇ ਨਾਲ ਬਿਮਾਰੀਆਂ ਨਹੀਂ। ਅਸੀਂ ਦੋਨੇ ਜਣੇ ਸਟਰੋਂਗ ਆ ਹਜੇ। ਅਸੀਂ ਰਗੜਾ ਲਾਉਂਦੇ ਦੋ ਵਜੇ ਉੱਠ ਕੇ, ਮੈਂ ਖੁਦ ਤਿੰਨ ਰਗੜੇ ਮਾਰਦਾ, ਤਿੰਨ ਤਿੰਨ ਘੰਟੇ ਆ ਸਲੋਤਰ ਚਲਾਉਣਾ। ਵੀਹ ਕਿੱਲੋ ਦਾ weight ਹੈ ਇਹਦਾ, ਤੇ ਵੀਹ ਕਿੱਲੋ ਮੈਂ ਰੋਜ਼ ਰਗੜਦਾ, ਤਿੰਨ ਤਿੰਨ ਰਗੜੇ ਮਾਰਦਾ, ਦੋ ਦੋ ਘੰਟੇ ਲਗਾਤਾਰ ਬਹਿ ਜਾਂਦਾ। ਕਿਉਂ ਬਹਿਣਾ? ਕਿਉਂਕਿ ਸਾਡੀ ਖੁਰਾਕ ਹੀ ਇਹੋ ਆ।
ਸਾਡੇ ਬੱਚੇ ਵੀ ਇਹੋ ਛਕਦੇ ਆ। ਚਾਵਾਂ ਛੱਡ ਦਿਓ, ਅਸੀਂ ਚਾਵਾਂ ਪਹਿਲਾਂ ਬਹੁਤ ਪੀਂਦੇ ਹੁੰਦੇ ਸੀਗੇ। ਸਾਡੇ ਘਰ ਦੇ ਵਿੱਚ ਇੱਕ ਬਿਮਾਰੀ ਆ ਚਾਹ ਪੀਣੀ, ਅਸੀਂ ਚਾਵਾਂ ਪੀ ਪੀ ਕੇ ਅਸੀਂ ਸਾਰਾ ਹਿਰਦਾ ਸਾੜ ਲੈਂਦੇ ਨੇ। ਚਾਹ ਛੱਡ ਦਿਓ, ਆਹ ਚੀਜ਼ਾਂ ਪੀ ਲਓ ਤੇ ਘਰ ਦੇ ਵਿੱਚ ਬਿਮਾਰੀਆਂ ਸਾਰੀਆਂ ਬਾਹਰ ਆ ਜਾਣੀਆਂ। ਰੋਗ ਇਹ ਪੈਰ ਤੋਂ ਲੈ ਕੇ ਬਾਲਾਂ ਤੱਕ ਸਾਰੇ ਰੋਗ ਕੱਟੂਗਾ ਤੁਹਾਡੇ, ਕੋਈ ਰੋਗ ਨਹੀਂ ਰਹਿਣ ਦੂਗਾ ਸਰੀਰ ਦੇ ਵਿੱਚ। ਇੱਕ ਤੋਂ ਇੱਕ ਰੋਗ ਕੱਟੂਗਾ, ਕੋਈ ਜਿਹੜਾ ਰੋਗ ਲੱਗਾ ਨਾ ਉਹ ਵੀ ਕੱਟ ਦੂਗਾ ਅੱਗੇ ਤੋਂ। ਬਾਕੀ ਤੁਸੀਂ ਸਮਝਦਾਰ ਜੇ ਬਾਬਾ ਜੀ, ਆਹੀ ਸਮਝਾਉਣਾ ਕਿ ਇੱਕ ਕੋਲੇ ਕਹੂਗਾ ਗੱਲ ਨੂੰ ਨਿਹੰਗ ਸਿੰਘ ਆ ਕੇ ਸਾਨੂੰ ਸਿਖਾਉਣ ਡਿਆ। ਬਾਬਾ ਜੀ ਤੁਸੀਂ ਪੀ ਕੇ ਟਰਾਈ ਕਰਕੇ ਵੇਖੋ, ਫਿਰ ਜਾ ਕੇ ਦੱਸਿਓ ਕਿ ਬਾਬਾ ਜੀ ਇਹਦੇ ਬੈਨੀਫਿਟ ਕੀ ਅੱਗੇ ਆ।
ਜੀ, ਨੁਕਸਾਨ ਕੀ ਕੀ ਨੇ ਇਹਦੇ? ਫਾਇਦੇ ਤਾਂ ਤੁਸੀਂ ਦੱਸ ਦਿੱਤੇ, ਨੁਕਸਾਨ ਵੀ ਕੋਈ ਹੁੰਦਾ ਜੇ ਜ਼ਿਆਦਾ ਪੀ ਲਓ ਜਾਂ ਕੁਛ?
ਬਾਬਾ ਜੀ ਨੁਕਸਾਨ ਨੁਕਸਾਨ ਤਾਂ ਇਹਦਾ ਕੋਈ ਵੀ ਨਹੀਂ ਹੈਗਾ ਆ। ਕੋਲਡ ਡਰਿੰਕਾਂ ਤਾਂ ਹੈਗੇ ਆ, ਕੋਲਡ ਡਰਿੰਕਾਂ ਦੇ ਮੈਂ ਇਕੱਲੇ ਇਕੱਲੇ ਦੱਸ ਦੂੰਗਾ ਨੁਕਸਾਨ। ਸਾਰੇ ਸਰੀਰ ਦੇ ਵਿੱਚ, ਤੁਹਾਡੀ ਬੋਡੀ ਦੇ ਵਿੱਚ, ਜਦੋਂ ਆਪਾਂ ਸਬਜ਼ੀ ਖਾਂਦੇ ਨਾ ਤਾਂ ਤੁਸੀਂ ਕੋਲਡ ਡਰਿੰਕ ਪੀਂਦੇ ਹੋ ਤਾਂ ਉੱਪਰ ਤੱਕ ਵਾਲੇ ਮਾਰਦਾ, ਉੱਪਰ ਤੱਕ ਵਾਲੇ ਮਾਰਦਾ। ਇਹ ਚੀਜ਼ਾਂ ਪੀਓਗੇ ਔਰ ਤੁਹਾਡੇ ਸਰੀਰ 'ਚ ਲੱਗੂਗਾ ਵੀ।
ਭੈਣ, ਤੁਹਾਡੇ ਇਕੱਲੇ ਨੇ ਕਿੰਨਾ ਕੁ ਔਖਾ ਵਾ ਇਹ ਕੰਮ ਕਰਨਾ, ਘਰ ਵੀ ਸਾਂਭਣਾ, ਬੱਚੇ ਵੀ ਦੇਖਣੇ, ਫਿਰ ਇੱਥੇ ਵੀ ਆਉਣਾ, ਕਿੰਨੀ ਕੁ ਔਖ ਲੱਗਦੀ ਤੁਹਾਨੂੰ?
ਸਾਨੂੰ ਥੋੜ੍ਹਾ ਔਖਾ ਤਾਂ ਹੁੰਦਾ ਆ, ਪਰ ਫਿਰ ਵੀ ਆਪਣਾ ਘਰ ਚਲਾਉਣ ਦੇ ਲਈ, ਬਣਾਉਣ ਦੇ ਲਈ ਅਸੀਂ ਇਹੀ ਕੋਸ਼ਿਸ਼ ਕਰਦੇ ਪਏ ਹਾਂ ਕਿ ਦੋਵਾਂ ਜੀ ਇਕੱਠੇ ਹੋ ਕੇ ਕੰਮ ਕਰਾਂਗੇ ਫਿਰ ਹੀ ਬਣਨਾ ਹੈ। ਬੱਚੇ ਤਾਂ ਸਾਂਭਣੇ ਔਖੇ ਆ, ਪਰ ਫਿਰ ਵੀ ਮੇਰੇ ਨਿਆਣੇ, ਕੁੜੀ ਹੈਗੀ ਮੇਰੀ ਸੱਤ ਸਾਲ ਦੀ, ਅਤੇ ਉਹ ਆਪਣੇ ਭਰਾਵਾਂ ਨੂੰ ਵੇਖ ਲੈਂਦੀ ਹੁੰਦੀ ਹੈ। ਖਾਣਾ ਪੀਣਾ ਮੈਂ ਘਰੇ ਬਣਾ ਕੇ ਧਰ ਕੇ ਆਉਂਦੀ ਹਾਂ, ਘਰ ਦਾ ਕੰਮ ਕਾਰ ਮੁਕਾ ਕੇ, ਅਤੇ ਫਿਰ ਮੈਂ ਇੱਥੇ ਵੀ ਵੇਖਦੀ ਹੁੰਦੀ ਹਾਂ। ਅਤੇ ਘਰੇ ਮੈਂ ਫੋਨ ਛੱਡ ਕੇ ਆਉਂਦੀ ਹਾਂ ਅਤੇ ਆਪਣੇ ਨਿਆਣਿਆਂ ਨੂੰ ਕਹਿ ਦਿੰਦੀ ਹਾਂ ਕਿ ਤੁਸੀਂ ਫੋਨ ਅਟੈਂਡ ਕਰ ਲਿਓ, ਬਾਕੀ ਮੈਂ ਗੱਲਬਾਤ ਕਰਦੀ ਰਹਿੰਦੀ ਹਾਂ ਸਾਰੀ ਦਿਹਾੜੀ ਉਹਨਾਂ ਦੇ ਨਾਲ। ਅਤੇ
ਤੁਸੀਂ ਵੀ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਕੰਮ ਕਰਦੇ ਹੋ, ਕਿੰਨਾ ਕੁ ਔਖਾ ਲੱਗਦਾ ਤੁਹਾਨੂੰ ਵੀ ਫਿਰ?
ਨਹੀਂ, ਔਖੇ ਦੀ ਤਾਂ ਗੱਲ ਹੀ ਕੋਈ ਨਹੀਂ ਹੈਗੀ। ਦੇਖੋ ਜੀ, ਬੰਦਾ ਜੇ ਕਰਦਾ ਹੈ ਸਾਡਾ ਤੇ ਸਾਡੇ ਲਈ ਕਰਦੇ ਪਏ ਆ, ਆਪਣੇ ਲਈ ਇਕੱਲੇ ਦੇ ਲਈ ਤੇ ਨਹੀਂ ਨਾ ਕਰਦੇ। ਇਸ ਕਰਕੇ ਸਾਨੂੰ ਆਪ ਚਾਹੀਦਾ, ਲੇਡੀਜ਼ਾਂ ਨੂੰ ਆਪ ਚਾਹੀਦਾ ਕਿ ਆਪਣੇ ਬੰਦੇ ਦੇ ਨਾਲ ਮੋਢੇ ਤੋਂ ਮੋਢਾ ਲਾ ਕੇ ਕੰਮ ਕਰਾਉਣ। ਜੇ ਕਿ ਬੰਦੇ ਦੀ ਵੀ ਹਿੰਮਤ ਬਣੂਗੀ ਤੇ ਫੇਰ ਹੀ ਘਰ ਚੱਲ ਸਕਦੇ ਹਾਂ। ਜੇ ਇਕੱਲਾ ਬੰਦਾ ਹੀ ਜ਼ੋਰ ਲਾਈ ਜਾਊਗਾ, ਲੇਡੀ ਸੋਚੂਗੀ ਨਹੀਂ ਮੈਂ ਤਾਂ ਇਕੱਲੇ ਘਰ ਹੀ ਸਾਂਭਣ ਜੋਗੇ ਹਾਂ, ਤਾਂ ਇਹ ਤਾਂ ਨਹੀਂ ਹੋ ਸਕਦਾ।
ਜੀ ਵੀਰ ਜੀ, ਇਸ ਤੋਂ ਪਹਿਲੇ ਤੁਸੀਂ ਕੀ ਕੰਮ ਕਰਦੇ ਸੀਗੇ?
ਵੀਰ ਜੀ ਕੰਮ ਤੇ ਬੜੇ ਕੀਤੇ ਆ, ਪਰ ਕੰਮ ਕੋਈ ਮਹਾਰਾਜ ਨੇ ਕਿਰਪਾ ਨਾਲ ਕੰਮ ਲੋਟ ਨਹੀਂ ਆਇਆ। ਹਰ ਇੱਕ ਬੰਦੇ ਨੇ ਸਰੀਰ ਇਸਤੇਮਾਲ ਕੀਤਾ ਹੀ ਆ ਸਾਡਾ, ਹਰ ਇੱਕ ਬੰਦੇ ਨੇ ਅਜ਼ਮਾਇਆ ਹੀ ਆ, ਸਾਰੀ ਉਮਰ ਕਿਸੇ ਦਾ ਕਰਕੇ ਦੇਖਿਆ ਆ, ਪਰ ਕੁਛ ਨਹੀਂ ਬਣਿਆ ਵੀਰ। ਸਾਰੀ ਉਮਰ ਧੱਕੇ ਹੀ ਖਾਧੇ ਆ ਤੇ ਪਰ ਮਹਾਰਾਜ ਨੇ ਆਹ ਬਾਂਹ ਫੜ ਕੇ ਬਿਠਾਇਆ ਆ ਤੇ ਮਹਾਰਾਜ ਦੀ ਕਿਰਪਾ ਨਾਲ ਰੋਜੀ ਰੋਟੀ ਨਾ ਕਿਸੇ ਦੇ ਅੱਗੇ ਹੱਥ ਅੱਡਣ ਦੀ ਲੋੜ ਏ ਤੇ ਨਾ ਹੀ ਮਹਾਰਾਜ ਕਿਸੇ ਕੋਲ ਮੰਗਣ ਦੀ ਲੋੜ ਏ। ਆ ਮਹਾਰਾਜ ਨੇ ਖੁਦ ਫੜ ਕੇ ਬਿਠਾਇਆ ਬਾਂਹ, ਕਹਿੰਦਾ ਬੈਠ ਤੂੰ ਆਪ ਲਾ ਰਗੜਾ ਤੇ ਛਕਾ ਨਾਲੇ ਲੋਕਾਂ ਨੂੰ, ਨਾਲੇ ਤੇਰੀ ਜੇਬਾਂ ਭਰਨਗੀਆਂ। ਤੇ ਮਹਾਰਾਜ ਦੀ ਕਿਰਪਾ ਨਾਲ ਅਸੀਂ ਆਪਣੀ ਮਿਹਨਤ ਨਾਲ ਖਾਂਦੇ ਆ ਤੇ ਆਪਦੀ ਮਿਹਨਤ ਨਾਲ ਬੈਠੇ ਆ ਜੀ। ਕਿਰਪਾ ਕੀਤੀ ਕਲਗੀਧਰ ਪਾਤਸ਼ਾਹ ਨੇ, ਸਿੱਧੀ ਗੱਲ ਦੱਸੀ ਹੈ ਜੀ।
ਤੇ ਜਦੋਂ ਲੋਕ ਆਉਂਦੇ ਨੇ, ਪੀ ਕੇ ਜਾਂਦੇ ਨੇ, ਕੀ ਕਹਿੰਦੇ ਨੇ ਤੁਹਾਨੂੰ?
ਬਾਬਾ ਜੀ ਲੋਕ ਤੇ ਤਾਰੀਫਾਂ ਹੀ ਬੜੀਆਂ ਕਰਦੇ, ਉਹ ਕਹਿੰਦੇ ਬਾਬਾ ਜੀ ਇਹ ਸਾਨੂੰ ਤਾਂ ਖੁਸ਼ੀ ਬੜੀ ਆ ਵੀ ਪੰਜਾਬ ਦੇ ਵਿੱਚ ਇਹੋ ਜਿਹੀ ਚੀਜ਼ ਆਈ ਆ, ਨਹੀਂ ਤਾਂ ਸਾਰੇ ਕੈਮੀਕਲ ਪੀ ਪੀ ਕੇ ਥੱਕੇ ਪਏ ਦੁਨੀਆ। ਕਹਿੰਦੀ ਬਾਬਾ ਜੀ ਕੋਲਡ ਡਰਿੰਕਾਂ ਪੀ ਪੀ ਅੱਕੇ ਪਈ ਦੁਨੀਆ ਦਾ। ਇਹ ਚੀਜ਼ਾਂ ਕਿਸੇ ਕਿਸੇ ਦੇ ਘਰ ਦੇ ਵਿੱਚ ਆ, ਪਰ ਹੁਣ ਅਸੀਂ ਲੈ ਕੇ ਆਏ ਆ, ਅੱਜ ਅਸੀਂ ਲੈ ਆਏ ਆ, ਕੱਲ੍ਹ ਹੋਰ ਵੀ ਲਿਆਊਗਾ ਵੀਰ, ਪਰ ਔਰ ਵੱਧਦੇ ਵੱਧਦੇ ਜਾਊਗਾ, ਇਹ ਘਟੂਗਾ ਨਹੀਂ, ਕਿਉਂਕਿ ਇਹ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਚੀਜ਼ ਸ਼ੁੱਧ ਆ ਔਰ ਇਹ ਵਧੀਆ ਡਾਈ ਫਿੱਟ ਆ। ਕੋਲਡ ਡਰਿੰਕਾਂ ਮਹਾਰਾਜ ਦੀ ਕਿਰਪਾ ਨਾਲ ਬੰਦ ਹੀ ਹੋ ਜਾਣੀ ਮੇਰੇ ਹਿਸਾਬ ਨਾਲ।
ਬਾਬਾ ਜੀ, ਜਿਸ ਤਰ੍ਹਾਂ ਤੁਸੀਂ ਪਹਿਲੇ ਵੀ ਦੱਸਿਆ, ਪੁਲਿਸ ਅਧਿਕਾਰੀ ਅਧਿਕਾਰੀ ਵੀ ਆਉਂਦੇ ਨੇ, ਪ੍ਰਸ਼ਾਸਨ ਵੀ ਆ ਕੇ ਪੀਂਦਾ ਹੈ ਤੁਹਾਡੇ ਕੋਲ, ਫਿਰ ਉਹ ਕੀ ਕਹਿੰਦੇ ਨੇ ਤੁਹਾਨੂੰ?
ਭਾਜੀ ਉਹ ਤੇ ਦੇਖੋ ਜੀ, ਉਹਨਾਂ ਦੇ ਉਹ ਆਪਣੀ ਡਿਊਟੀ ਵੀ ਛੱਡ ਕੇ ਜਦੋਂ ਡਿਊਟੀ ਤੇ ਲੰਘਦੇ ਹੁੰਦੇ, ਕਈ ਵਾਰੀ ਬਹੁਤ ਹੀ ਕਾਹਲੀ ਹੁੰਦੀ ਆ, ਉਹ ਇੰਨਾ ਟਾਈਮ ਕੱਢ ਕੇ ਸ਼ਰਦਾਈ ਪੀਣ ਵਾਸਤੇ ਜ਼ਰੂਰ ਆਉਂਦੇ ਆ, ਕਿਉਂਕਿ ਬਾਬਾ ਜੀ ਉਹ ਕਹਿੰਦੇ ਇਹੋ ਜਿਹੀ ਚੀਜ਼ ਸਾਨੂੰ ਲੱਭਦੀ ਨਹੀਂ ਕਿਤੇ। ਕਈ ਤਾਂ ਦੂਰੋਂ ਦੂਰੋਂ ਆਉਂਦੇ ਆ ਬਹੁਤੇ। ਅਸੀਂ ਤਾਂ ਕਿ ਨਾ ਆਪਣੀ ਤਾਰੀਫ ਨਹੀਂ ਕਰਦੇ ਆ, ਲੋਕੀ ਖੁਸ਼ ਹੀ ਬੜੇ ਇਹ ਚੀਜ਼ ਤੋਂ, ਔਰ ਇਹਦੇ ਵਿੱਚ ਕੋਈ ਨੁਕਸਾਨ ਨਹੀਂ, ਸਾਰਾ ਕੁਝ ਦੱਸਦਾ ਹੈ ਜੀ, ਇਹਦੇ ਵਿੱਚ ਵੈਰੀਫਾਈਡ ਹੀ ਆ ਸਾਰਾ ਕੁਝ।
ਤੇ ਵੀਰ ਜੀ, ਕੁਝ ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਇਹ ਇਹ ਨਸ਼ਾ ਵਾ।
ਨਸ਼ਾ ਨਹੀਂ ਹੈਗਾ ਇਹ।
ਨਸ਼ਾ ਦੇਖੋ ਵੀਰ ਜੀ, ਨਸ਼ਾ ਤਾਂ ਸਾਨੂੰ ਨਾਮ ਦਾ ਆ, ਦੁਨੀਆ ਨੇ ਲੋਕਾਂ ਨੇ ਆਪਣੇ ਕੋਲੋਂ ਬਣਾ ਲਿਆ ਆ, ਅਮਲੀ ਬਣੇ ਫਿਰਦੇ। ਮੈਂ ਸਹੀ ਦੱਸਾਂ ਤਾਂ ਨਸ਼ੇ ਨਸ਼ੇੜੀ ਆਪ ਬਣੀ ਫਿਰਦੇ ਆ। ਇਹਦੇ ਵਿੱਚ ਨਸ਼ਾ ਕਿਸੇ ਪ੍ਰਕਾਰ ਦਾ ਨਹੀਂ ਹੈਗਾ, ਇਹ ਸ਼ਰਦਾਈ ਆ। ਔਰ ਜਿਹੜੀ ਤੁਸੀਂ ਨਸ਼ੇ ਦੀ ਗੱਲ ਕਰਦੇ ਹੋ, ਉਹਨੂੰ ਅਸੀਂ ਦੇਗ ਕਹਿੰਦੇ ਆ, ਤੇ ਦੇਗ ਉਹ ਹੁੰਦੀ ਆ ਲਾਡਲੀ ਫੌਜ ਵਾਸਤੇ, ਨਾ ਕਿ ਹੋਰ ਫੌਜ ਵਾਸਤੇ, ਕਿਸੇ ਵਾਸਤੇ ਨਹੀਂ ਹੁੰਦੀ ਆ। ਲਾਡਲੀ ਫੌਜ ਹੀ ਛਕਦੀ ਆ ਔਰ ਛਕਾਉਂਦੀ ਆ। ਕਹਿੰਦੇ ਆ ਮਹਾਰਾਜ ਨੇ ਕਿਹਾ ਆ ਵੀ ਜਦੇ ਸ਼ਿਵ ਪਾਰਵਤੀ ਜਦੋਂ ਰਗੜਾ ਲਾਉਂਦੀ ਸੀ ਨਾ, ਸ਼ਿਵ ਨੇ ਕਿਹਾ ਸੀਗਾ ਵੀ ਇਹਨਾਂ ਮੂਰਖਾਂ ਨੂੰ ਭੰਗ ਨਾ ਛਕਾਈ, ਕਿਉਂਕਿ ਇਹ ਕਹਿੰਦੇ ਮੂਰਖ ਪੀਏ ਹਾਸੀ ਕਰੇ ਖਾ ਕੇ ਅੰਨ ਡਕਾਰਨ ਕੋ, ਤੇ ਜਿਹੜਾ ਯੋਧਾ ਪੀਊਗਾ ਤੇ ਜੰਗ ਨੂੰ ਚੜੂਗਾ, ਯੋਧਾ ਚੜੂਗਾ ਤਾਂ ਦਾਤੀ ਕੇ ਦਾੰਤ ਹਕਾੜਨ ਕੋ, ਦਾ ਹਾਥੀ ਦੇ ਦੰਦ ਹੁੰਦੇ ਨਾ, ਤੇ ਯੋਧਾ ਪੀਊਗਾ ਤੇ ਉਹਦੇ ਦੰਦ ਵੀ ਪੱਟ ਲਿਆਊਗਾ, ਤੇ ਜੇ ਮੂਰਖ ਪੀਊਗਾ ਉਹ ਹੱਸੀ ਜਾਊਗਾ ਤੇ ਜਾਂ ਫਿਰ ਨਸ਼ੇੜੀ ਵਾਂਗੂ ਸੜਕਾਂ ਤੇ ਪਊਗਾ, ਤੇ ਉਹ ਚੀਜ਼ਾਂ ਉਹਦੇ ਵਾਸਤੇ ਨਹੀਂ ਬਣੀਆਂ। ਔਰ ਅਸੀਂ ਇਹ ਚੀਜ਼ ਵੇਚਦੇ ਵੀ ਨਹੀਂ ਆ, ਔਰ ਉਹ ਵੇਚਿਆ ਨਹੀਂ ਜਾਂਦਾ, ਉਹਨੂੰ ਪਿਆਇਆ ਜਾਂਦਾ। ਸਾਡੇ ਵਰਗੀ ਲਾਡਲੀ ਫੌਜ ਆਉਂਦੀ ਆ, ਉਹਨੂੰ ਛਕਾਉਂਦੇ ਆ ਅਸੀਂ ਆਪਣੇ ਘਰ ਦੇ ਵਿੱਚ ਰੱਖਦੇ। ਇੱਥੇ ਨਹੀਂ ਹੁੰਦਾ ਨਸ਼ਾ ਕੋਈ ਵੀ, ਇੱਥੇ ਸਰਦਾਈ ਹੁੰਦੀ ਆ ਔਰ ਸ਼ੁੱਧ ਚੀਜ਼ ਆ। ਜਿਹੜਾ ਮਰਜ਼ੀ ਭੈਣ ਬੱਚਾ ਆਵੇ, ਕੋਈ ਵੀ ਆਵੇ, ਅਸੀਂ ਪਿਆਰ ਨੂੰ ਖੁਸ਼ ਆ ਜੀ, ਉਹ ਖੁਸ਼ ਆ ਬਹੁਤ, ਪੀਂਦੇ ਵੀ ਹੈਗੇ ਵਧੀਆ ਤਰੀਕੇ ਨਾਲ। ਲੋਕਾਂ ਨੇ ਨਸ਼ਾ ਬਣਾ ਲਿਆ, ਇਹ ਨਸ਼ਾ ਨਹੀਂ ਹੈਗਾ ਵੀਰ ਮੇਰਾ। ਨਸ਼ਾ ਇਹਦੇ ਅੱਡੇ ਦੇ ਸਾਡੇ ਤੇ ਨਸ਼ਾ ਲੱਭੂਗਾ ਨਹੀਂ ਤੁਹਾਨੂੰ।
ਵੀਰ ਜੀ, ਲੋਕ ਇਹ ਤਾਂ ਨਹੀਂ ਕਹਿੰਦੇ ਕਿ ਆਪਣੀ ਪਤਨੀ ਨੂੰ ਵੀ ਨਾਲ ਲੈ ਕੇ ਆ ਜਾਂਦਾ ਵਾ?
ਪਤਨੀ ਨੂੰ ਨਹੀਂ ਲੈ ਕੇ ਆਉਂਦਾ ਆ। ਅਸਲ ਦੇ ਵਿੱਚ ਜਨਾਨੀ ਤੇ ਬੰਦੇ ਦੇ ਵਿੱਚ ਮੈਨੂੰ ਦੱਸੋ ਫਰਕ ਕੀ ਆ? ਮੈਨੂੰ ਦੱਸੋ ਫਰਕ। ਰੋਟੀ ਉਹ ਵੀ ਖਾਂਦੀ, ਰੋਟੀ ਅਸੀਂ ਵੀ ਖਾਂਦੇ ਆ, ਤੇ ਅਸੀਂ ਕਿਸੇ ਨੂੰ ਬੰਦੇ ਨੂੰ ਤਨਖਾਹ ਤੇ ਰੱਖਦੇ ਕੰਮ ਤੇ, ਅਸੀਂ ਕਿਸੇ ਨੂੰ ਕੰਮ ਤੇ ਤਨਖਾਹ ਤੇ ਰੱਖਦੇ ਆ, ਚਾਹੇ ਘਰ ਆ ਚਾਹੇ ਬਾਹਰ ਆ, ਘਰ ਆ ਚਾਹੇ ਬਾਹਰ ਆ। ਉਹਦੇ ਵਿੱਚ ਝਾੜੂ ਪੋਚੇ ਲਾਉਣ ਵਾਲੀ ਲੇਡੀਜ਼ ਵੀ ਰੱਖਦੇ ਆ, ਲੇਡੀਜ਼ ਵੀ ਰੱਖਦੇ ਆ, ਉਹਦੇ ਵਿੱਚ ਕਿਉਂ ਨਹੀਂ ਗਿਣਿਆ ਜਾਂਦਾ? ਉਹ ਲੇਡੀਜ਼ ਆ ਰਹੀ ਝਾੜੂ ਪੋਚਾ ਲਾਉਣ ਵਾਸਤੇ, ਉਹ ਵੀ ਤਾਂ ਮਿਹਨਤ ਆ ਨਾ। ਲੇਡੀਜ਼ ਆ ਰਹੀ ਆ ਸਾਡੇ ਘਰ ਪੋਚਾ ਪਾਚਾ ਲਾਉਣ, ਝਾੜੂ ਲਾਉਣ ਆ ਰਹੀ ਆ, ਇੱਕ ਕੰਮ ਵਾਲੀ ਰੱਖੀ ਹੁੰਦੀ ਆ, ਉਹ ਵੀ ਤਾਂ ਲੇਡੀਜ਼ ਕਰਨ ਆਉਂਦੀ ਆ। ਤੇ ਇਹ ਮਿਸਜ ਮੇਰੀ ਆ, ਇਹ ਪੂਰਾ ਸਾਥ ਦੇ ਰਹੀ ਹੈ ਮੇਰਾ ਇਸ ਟਾਈਮ, ਤੇ ਕਿਸੇ ਨੂੰ ਕਿਉਂ ਤਕਲੀਫ ਹੋਊਗੀ? ਕਿਉਂ? ਸਾਰਿਆਂ ਨੂੰ ਦੇਖੋ ਖੁਸ਼ੀ ਆ ਵੀ ਇੱਕ ਲੇਡੀਜ਼ ਨਾਲ ਆ ਰਹੀ ਹੈ, ਇੱਕ ਦੇ ਨਾਲ ਸਿੰਘਣੀ ਆ ਰਹੀ ਹੈ, ਮੇਰੇ ਨਾਲ ਕੰਮ ਕਰਾ ਰਹੀ ਹੈ, ਮੇਰਾ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਚੱਲਦੀ ਆ। ਕਿਸੇ ਨੂੰ ਕੋਈ ਪ੍ਰੋਬਲਮ ਨਹੀਂ। ਕਹਿੰਦੇ ਖੁਸ਼ ਹੀ ਬੜੇ ਆ, ਕਹਿੰਦੇ ਬਾਬਾ ਜੀ ਤੁਸੀਂ ਬਹੁਤ ਵਧੀਆ ਪਰਿਵਾਰ ਤੁਹਾਡਾ। ਸਾਡੇ ਨਾਲ ਬੱਚੇ ਵੀ ਆਉਂਦੇ, ਹੈਲਪ ਕਰਾਉਂਦੇ। ਛੋਟੀ ਜਿਹੀ ਗੁੜੀਆ ਸੱਤ ਸਾਲ ਦੀ, ਉਹ ਵੀ ਬਾਪ ਕੋਸ਼ਿਸ਼ ਕਰਦੀ ਆਪਣੇ ਕੋਲੋਂ, ਪਰ ਅਸੀਂ ਕਹਿੰਦੇ ਨਹੀਂ, ਹਜੇ ਛੋਟੇ ਆ ਬੱਚੇ।
ਵੀਰ ਜੀ, ਤੁਸੀਂ ਬਹੁਤ ਸੋਹਣਾ ਬਾਣਾ ਪਾਇਆ ਹੋਇਆ ਵਾ, ਲੋਕ ਕੀ ਕਹਿ ਕੇ ਜਾਂਦੇ ਨੇ ਤੁਹਾਨੂੰ ਜਦੋਂ ਤੁਹਾਨੂੰ ਦੋਨਾਂ ਨੂੰ ਦੇਖਦੇ ਨੇ?
ਬਾਣਾ ਤੇ ਕਲਗੀਧਰ ਪਾਤਸ਼ਾਹ ਨੇ ਸਾਨੂੰ ਤੇ ਇੱਕ ਸਮਝ ਲਓ ਸਿਰ ਤੇ ਹੱਥ ਹੀ ਰੱਖਿਆ ਆ, ਗਲਵੱਕੜੀ 'ਚ ਲਿਆ ਹੋਇਆ ਮਹਾਰਾਜ ਨੇ, ਬਾਬਾ ਫਤਿਹ ਸਿੰਘ ਜੀ ਨੇ, ਤੇ ਉਹਨਾਂ ਨੇ ਦਰਸ਼ਨ ਦਿੱਤੇ ਹਨ। ਇਸ ਕਰਕੇ ਬਾਣਾ ਸਾਬਤ ਸੂਰਤ ਵਿੱਚ ਸਜਾ ਕੇ ਰੱਖੀਦਾ ਆ, ਤੇ ਇਹ ਕਦੀ ਵਿਸਾਰਨਾ ਨਹੀਂ ਆ ਜੀ ਆਪਦੇ ਕੋਲੋਂ ਜੀ। ਬਿਲਕੁਲ ਆਪਣੇ ਹਿੱਕ ਨਾਲ ਲਾ ਕੇ ਰੱਖਾਂਗੇ ਮਹਾਰਾਜ ਕਲਗੀਧਰ ਪਾਤਸ਼ਾਹ ਦਾ ਬਾਣਾ।
ਮੈਡਮ, ਕਿੰਨੇ ਵਜੇ ਆਉਂਦੇ ਹੋ ਤੁਸੀਂ ਤੇ ਕਿੰਨੇ ਵਜੇ ਕੰਮ ਸ਼ੁਰੂ ਕਰਦੇ ਹੋ?
ਅਸੀਂ ਮੈਂ ਬਾਅਦ ਚੋਂ ਆਉਂਦੀ ਹਾਂ, ਇਹ ਸਵੇਰੇ ਪਹਿਲੇ ਆ ਜਾਂਦੇ ਆ। ਇਹ ਸਵੇਰੇ ਨੌ ਵਜੇ ਉੱਥੋਂ ਨਿਕਲਦੇ ਆ, ਦਸ ਵਜੇ ਆ ਕੇ ਇੱਥੇ ਸਾਰੀ ਤਿਆਰੀ ਕਰ ਲੈਂਦੇ ਹੁੰਦੇ ਆ ਤੇ ਮੈਂ ਆਉਂਦੀ ਹਾਂ ਘਰ ਦਾ ਕੰਮ ਕਾਰ ਮੁਕਾ ਕੇ, ਤੇ ਬੱਚਿਆਂ ਨੂੰ ਸਕੂਲੇ ਛੱਡਣਾ ਹੁੰਦਾ, ਲੈ ਕੇ ਵੀ ਆਉਣਾ ਹੁੰਦਾ, ਉਸ ਤੋਂ ਬਾਅਦ ਅਸੀਂ ਇੱਥੇ ਆਉਂਦੇ ਹਾਂ।
ਜੀ ਬਾਬਾ ਜੀ, ਕਿੰਨੇ ਦਾ ਗਲਾਸ ਦਿੰਦੇ ਹੋ ਇੱਕ ਤੁਸੀਂ ਫਿਰ?
ਦੇਖੋ ਜੀ, ਫਿਲਹਾਲ ਤੇ ਆਪਾਂ ਜੇ ਕਿਰਤ ਕਹੀਏ ਤੇ ਤੀਹ ਤੇ ਪੰਜਾਹ ਦੇ ਦਿੰਦੇ ਆ, ਤੇ ਜੇ ਕਿਸੇ ਕੋ ਭਾਈ ਭੈਣ ਕੋ ਨਹੀਂ ਵੀ ਪੈਸਾ ਆਇਆ ਤੇ ਅਸੀਂ ਉਹਨੂੰ ਇਤਰਾਜ਼ ਵੀ ਨਹੀਂ ਕਰੀਦਾ, ਭਾਈ ਤੂੰ ਨਹੀਂ ਪੀ ਕੇ ਜਾ, ਜੇ ਨਹੀਂ ਹੈ ਨਾ ਪੈਸੇ ਕੋਈ ਗੱਲ ਨਹੀਂ। ਪੈਸੇ ਤੇ ਬਾਬਾ ਜੀ ਅੱਜ ਆਉਂਦੀ ਜਾਂਦੀ ਖੇਡ ਆ, ਤੇ ਨਹੀਂ ਆ ਅਸੀਂ ਛਕਾਈ ਦਾ ਵੀ, ਉਵੇਂ ਵੀ ਛਕਾ ਦਈਦਾ। ਜਿਹੜਾ ਨਾ ਹੋਵੇ, ਜਿਹਦੇ ਕੋਲੇ ਭਾਈ ਜਿਹਦੇ ਕੋਲੇ ਜ਼ਰੂਰਤ ਮੰਨਿਆ ਨਾ, ਉਹ ਭਾਈ ਸਾਹਿਬ ਦੀ ਫ੍ਰੀ ਵੀ ਛਕ ਸਕਦਾ ਜੀ। ਜਿਵੇਂ ਕੋਈ ਜਿਹਦੇ ਕੋਲ ਨਹੀਂ ਹੈਗਾ ਪੈਸਾ, ਉਹ ਫ੍ਰੀ ਵੀ ਛਕ ਸਕਦਾ। ਵੈਸੇ ਤਾਂ ਤੀਹ ਪੰਜਾਹ ਰੱਖਿਆ ਰੇਟ।
ਬਾਬਾ ਜੀ, ਕੋਈ ਜ਼ਿੰਦਗੀ ਦਾ ਇਹੋ ਜਿਹਾ ਕਿੱਸਾ ਸਾਂਝਾ ਕਰੋ ਕਿ ਉਸ ਕਿੱਸੇ ਨੂੰ ਸੋਚ ਕੇ ਅੱਜ ਵੀ ਤੁਹਾਡੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਜਾਂਦੇ ਹੋਣ।
ਜੀ ਬਿਲਕੁਲ, ਬਸ ਮੇਰਾ ਛੋਟਾ ਭਾਈ ਜਦੋਂ ਐਕਸਪਾਇਰ ਹੋਇਆ ਸੀਗਾ ਕਰੀਬ ਤਿੰਨ ਕੁ ਸਾਲ ਪਹਿਲਾਂ, ਉਸ ਵੇਲੇ ਸਾਡੇ ਕੋਲ ਤਿੰਨ ਕੁ ਸਾਲ ਚਾਰ ਸਾਲ ਪਹਿਲਾਂ, ਦੋ ਹਜ਼ਾਰ ਇੱਕੀ ਦੀ ਗੱਲ ਹੈ, ਤੇ ਉਹਦੇ ਵਿੱਚ ਸਾਡੇ ਕੋਲ ਪੈਸਾ ਵੀ ਨਹੀਂ ਸੀਗਾ।
ਦੋ ਹਜ਼ਾਰ ਇੱਕੀ ਦੀ ਗੱਲ।
ਅਸੀਂ ਐਨ ਜੀ ਓ ਕੋਲ ਹੈਲਪ ਮੰਗੀ ਸੀ, ਪੈਂਤੀ ਕੁ ਹਜ਼ਾਰ ਰੁਪਈਆ ਉਹਨੇ ਲਾਇਆ ਸੀਗਾ ਆਪਣੇ ਕੋਲੋਂ, ਕਹੀਏ ਐਵੇਂ ਪੈਂਤੀ ਕੁ ਚਾਲੀ ਹਜ਼ਾਰ ਰੁਪਈਆ। ਫਿਰ ਉਹਨਾਂ ਨੇ ਵੀ ਹੱਥ ਪੱਟ ਲਿਆ। ਫਿਰ ਅਸੀਂ ਇਹ ਸੋਚਦੇ ਸੀ ਵੀ ਇਹਦੀ ਮੌਤ ਕਦੋਂ ਆਵੇ ਸਾਡੇ ਭਰਾ ਦੀ, ਕਿਉਂਕਿ ਸਾਡੇ ਕੋਲ ਪੈਸਾ ਨਹੀਂ ਸੀ, ਉਹਦੀ ਤਕਲੀਫ ਬਹੁਤ ਜ਼ਿਆਦਾ ਸੀਗੀ। ਅਸੀਂ ਲੋਕਾਂ ਕੋਲ ਮਿੰਨਤਾਂ ਵੀ ਬੜੀਆਂ ਕੀਤੀਆਂ ਸੀਗੀਆਂ, ਪਰ ਅਸੀਂ ਇਹ ਸੋਚਦੇ ਵੀ ਇਹਦੀ ਮੌਤ ਕਦੋਂ ਆਵੇ ਤੇ ਖਹਿੜਾ ਛੁੱਟ ਜੂਗਾ, ਵੀ ਸਾਡੇ ਕੋਲ ਪੈਸਾ ਤਾਂ ਹੈ ਨਹੀਂ। ਢਾਈ ਤਿੰਨ ਲੱਖ ਰੁਪਏ ਡਾਕਟਰ ਮੰਗਦਾ ਸੀ, ਤੇ ਜਿਹੜੇ ਖਾਲਸਾ ਏਡ ਵਾਲੇ ਆ ਇਹ ਕਹਿੰਦੇ ਵੀ ਡਾਕਟਰ ਦੇ ਸਾਈਨ ਕਰਕੇ ਲਿਆਓ। ਅਸੀਂ ਕਿਹਾ ਡਾਕਟਰ ਦੇ ਸਾਈਨ ਕਿਸ ਤਰ੍ਹਾਂ ਕਰਾਈਏ? ਡਾਕਟਰ ਨੂੰ ਮਿੰਨਤਾਂ ਵੀ ਕੀਤੀਆਂ ਵੀ ਉਹ ਕਹਿੰਦੇ ਨਹੀਂ, ਇੱਦਾਂ ਨਹੀਂ ਕਰਦੇ ਹੁੰਦੇ ਅਸੀਂ। ਫਿਰ ਅਸੀਂ ਉਹ ਤੋਂ ਸਪੈ ਲੈਟਰ ਲਿਖਾ ਲਿਆ ਵੀ ਅਸੀਂ ਛੁੱਟੀ ਕਰ ਦਿਓ, ਕੋਈ ਨਹੀਂ, ਸਾਨੂੰ ਘਰ ਭੇਜ ਦਿਓ। ਅਸੀਂ ਘਰੇ ਲੈ ਆਂਦੀ ਸੀ ਉਹਦੀ ਬਿਮਾਰ ਦੇ ਵਿੱਚ, ਦੋ ਚਾਰ ਦਿਨ ਤਕਲੀਫ 'ਚ ਰਿਹਾ, ਦਸ ਕੁ ਦਿਨ ਰਿਹਾ ਤਕਲੀਫ 'ਚ। ਫਿਰ ਸਰਕਾਰੀ ਹੋਸਪਿਟਲ ਲੈ ਕੇ ਆਏ, ਕਿਸੇ ਨੇ ਫਿਰ ਆਇਆ ਕੋਈ ਮਦਦਗਾਰ, ਉਹ ਕਹਿੰਦੇ ਬਾਬਾ ਜੀ ਐਫ ਰਫੂ ਲਿਖਾਉਣਾ, ਰੈਫਰ ਲਿਖਾਉਣਾ ਸੀਗਾ। ਸਰਕਾਰੀ ਲੈ ਕੇ ਗਏ ਆ, ਉਸ ਦਿਨ ਘੰਟਾ ਕੁ ਦੋ ਘੰਟਾ ਕੱਢਿਆ, ਉਸ ਤੋਂ ਬਾਅਦ ਉੱਥੇ ਡੈਥ ਹੋ ਗਈ।
ਜੀ, ਤੁਸੀਂ ਵੀਰ ਜੀ ਕਹਿੰਦੇ ਪਏ ਸੀਗੇ ਕਿ ਪੈਸਾ ਵੀ ਨਹੀਂ ਸੀਗਾ ਕੋਲ, ਇੱਕ ਤੁਹਾਡਾ ਬ੍ਰਦਰ ਇੰਨਾ ਸੀਰੀਅਸ ਸੀਗਾ, ਫਿਰ ਉਹ ਕਿਵੇਂ ਸਾਰਾ ਮਾਈਂਡ, ਕੀ ਮਾਈਂਡ ਦੇ ਵਿੱਚ ਚੱਲ ਰਿਹਾ ਸੀ ਤੁਹਾਡੇ ਉਸ ਟਾਈਮ?
ਮਾਈਂਡ 'ਚ ਇਹੋ ਚੱਲਦਾ ਸੀ, ਦੇਖੋ ਜੀ ਭਾਈ ਉਹਦੀ ਪਤਾ ਨਹੀਂ ਕਿ ਜਾਂ ਤਾਂ ਕਹਿ ਦਿਓ ਉਹਦਾ ਸਮਾਂ ਆ ਗਿਆ ਸੀਗਾ ਤੇ ਜਾਂ ਫਿਰ ਮਜਬੂਰੀ ਸਮਝ ਲਓ, ਪਰ ਅਸੀਂ ਉਹ ਦਿਨ ਨਹੀਂ ਭੁੱਲਾਂਗੇ ਜਿਸ ਦਿਨ ਮੇਰਾ ਭਰਾ ਐਕਸਪਾਇਰ ਹੋਇਆ। ਅਸੀਂ ਉਹ ਦਿਨ ਨਹੀਂ ਭੁੱਲਦੇ, ਕਿਉਂਕਿ ਉਸ ਟਾਈਮ ਸਾਡੇ ਕੋਲ ਪੈਸਾ ਨਹੀਂ ਸੀਗਾ, ਰੋਟੀ ਖਾਣ ਨੂੰ ਨਹੀਂ ਸੀਗਾ, ਮਕਾਨ ਮਾਲਕ ਕਿਰਾਇਆ ਮੰਗਦਾ ਹੁੰਦਾ ਸੀ ਸਾਡੇ ਕੋਲੇ। ਪਰ ਅੱਜ ਦੀ ਕਿਰਪਾ ਨਾਲ, ਮਹਾਰਾਜ ਦੀ ਕਿਰਪਾ ਨਾਲ ਬੜਾ ਕੁਛ ਜੀ, ਕਿਰਪਾ ਨਾਲ।
ਫਿਰ ਉਹਨਾਂ ਹਾਲਾਤਾਂ ਦੇ ਵਿੱਚੋਂ ਤੁਸੀਂ ਕਿਵੇਂ ਨਿਕਲੇ ਫਿਰ ਬਾਹਰ?
ਕਲਗੀਧਰ ਪਾਤਸ਼ਾਹ ਖਿੱਚ ਕੇ ਲਿਆਇਆ ਜੀ। ਜਦੋਂ ਆਪਾਂ ਉਹਦੇ ਤੇ ਵਿਸ਼ਵਾਸ ਕਰ ਲਈਏ ਨਾ ਮਹਾਰਾਜ ਤੇ, ਇੱਕ ਚੀਜ਼ ਨੂੰ ਅਸੀਂ ਸਮਝੋ ਵੀ ਇੱਕ ਘਰ ਦੇ ਵਿੱਚ ਜੀ ਆ, ਕੋਈ ਵੀ ਆ, ਚਾਹੇ ਮਾਤਾ ਆ, ਚਾਹੇ ਪਿਤਾ ਆ, ਚਾਹੇ ਮਿਸਜ ਆ, ਚਾਹੇ ਬੱਚੇ ਆ, ਉਹ ਤੇ ਵਿਸ਼ਵਾਸ ਕਰ ਲਈਏ ਨਾ, ਉਹ ਐਂਡ ਦੇ ਵਿੱਚ ਬਾਬਾ ਜੀ ਕੁਛ ਨਾ ਕੁਛ ਕਰ ਜਾਂਦਾ ਆ। ਪਰ ਅਸੀਂ ਕਲਗੀਧਰ ਪਾਤਸ਼ਾਹ ਤੇ ਪੂਰਾ ਵਿਸ਼ਵਾਸ ਰੱਖਿਆ ਸੀ ਤੇ ਅੱਜ ਮਹਾਰਾਜ ਦੀ ਕਿਰਪਾ ਨਾਲ ਦੇਖੋ ਕਿਸੇ ਦੇ ਹੱਥ ਅੱਗੇ ਅੱਡ ਅੱਡ ਹੱਥ ਨਹੀਂ ਅੱਡਣ ਦੀ ਲੋੜ। ਮਹਾਰਾਜ ਨੇ ਆਪ ਬਾਂਹ ਫੜ ਕੇ ਬਿਠਾਇਆ ਵੀ ਅਸੀਂ ਨਾ ਕਿਸੇ ਕੋਲ ਹੈਲਪ ਮੰਗੀ ਹਜੇ ਤੇ ਨਾ ਹੀ ਲੋੜ ਆ। ਮਹਾਰਾਜ ਦੀ ਕਿਰਪਾ ਨਾਲ ਹੁਣ ਆਰਾਮ ਨਾਲ ਬੈਠੇ ਆ, ਆਪਣਾ ਕਿਰਤ ਕਰਦੇ ਆ, ਖਾਂਦੇ ਆ ਤੇ ਨਾਲੇ ਮਹਾਰਾਜ ਦੀ ਕਿਰਪਾ ਨਾਲ ਖੁਸ਼ ਆ ਜੀ। ਜੀ ਬਿਲਕੁਲ।
ਤੇ ਵੀਰ ਜੀ, ਲੋਕੇਸ਼ਨ ਦੱਸ ਦਿਓ ਲੋਕਾਂ ਨੂੰ ਤਾਂ ਕਿ ਲੋਕੀ ਆਉਣ ਤੇ ਤੁਹਾਡੇ ਕੋਲ ਜਿਹੜੀ ਸ਼ਰਧਾਈ ਪੀ ਕੇ ਜਾਣ ਫਿਰ।
ਲੋਕੇਸ਼ਨ ਵੀਰ ਜੀ, ਆਪਾਂ ਹੈਗੇ ਮੇਨ ਤੇ ਪਟੇਲ ਚੌਂਕ ਤੇ ਲਾਲ ਬੱਤੀ ਦੇ ਉੱਤੇ ਆ ਤੇ ਮੱਖਣ ਢਾਬਾ ਆ, ਕੇਸਰ ਢਾਬਾ ਦੇ ਬਾਹਰ ਆ ਬਿਲਕੁਲ। ਮੱਖਣ ਕੇਸਰ ਢਾਬਾ ਦੇ ਬਾਹਰ ਔਰ ਪਟੇਲ ਚੌਂਕ ਲਾਲ ਬੱਤੀ ਦੇ ਬਿਲਕੁਲ ਉੱਤੇ ਆ ਜੀ। ਦੋ ਨੰਬਰ ਚੌਂਕੀ ਲੱਗਦੀ ਹੈ ਜੀ।
ਬਾਬਾ ਜੀ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ ਜਿਹੜੇ ਅੱਜ ਵੀ ਨੌਜਵਾਨ ਨਸ਼ਾ ਕਰਦੇ ਨੇ?
ਬਾਈ ਉਹਨਾਂ ਤੇ ਇਹੋ ਬੇਨਤੀ ਆ ਯਾਰ, ਨਸ਼ੇ ਦੇ ਵਿੱਚ ਕੁਛ ਨਹੀਂ ਰੱਖਿਆ, ਨਸ਼ੇ ਦੇ ਵਿੱਚ ਮੌਤਾਂ ਹੀ ਹੋਣੀਆਂ ਆ ਐਂਡ ਕਿਸੇ ਨੂੰ ਨਹੀਂ ਜਾਣਾ, ਤੁਹਾਡਾ ਕੁਛ ਨਹੀਂ ਜਾਣਾ, ਤੁਹਾਡੇ ਮਾਪੇ ਰੋ ਰੋ ਕੇ ਬੁਰੇ ਹਾਲ ਹੋ ਜਾਣਾ। ਉਹਨਾਂ ਨੂੰ ਜਿਨ੍ਹਾਂ ਨੇ ਅਠਾਰਾਂ ਅਠਾਰਾਂ ਸਾਲ ਹੋ ਗਏ ਪਾਲਦਿਆਂ ਨੂੰ, ਪਹਿਲਾਂ ਨੌ ਮਹੀਨੇ ਢਿੱਡ 'ਚ ਰੱਖੋ, ਫਿਰ ਅਠਾਰਾਂ ਸਾਲ ਪਾਲੋ, ਫਿਰ ਜਵਾਨ ਪੁੱਤ ਜੇ ਘਰੋਂ ਚਲੇ ਜਾਏ ਤੇ ਫਿਰ ਕਿਹੋ ਜਿਹੇ ਮਾਪੇ ਘਰ ਸੋਚਦੇ ਆ ਵੀ ਉਹ ਨਸ਼ਾ ਤੁਸੀਂ ਇਸੇ ਕਰਕੇ ਕਹਿੰਦੇ ਭਾਈ ਉਹ ਨਸ਼ਾ ਛੱਡੋ ਤੇ ਆਪਣੀਆਂ ਖੁਰਾਕਾਂ ਖਾਓ ਤੇ ਖੁਰਾਕਾਂ ਨਾਲ ਆਉਣ ਵਾਲੀ ਨਸਲਾਂ ਬਚਾਓ। ਮੈਂ ਤਾਂ ਉਹ ਕਹੂੰਗਾ ਵੀਰ ਮੇਰਿਆ।
ਭੈਣ ਜੀ, ਜਿਸ ਤਰ੍ਹਾਂ ਬਾਈ ਜੀ ਨੇ ਦੱਸਿਆ ਕਿ ਕੋ- ਕੋਈ ਟਾਈਮ ਸੀਗਾ ਸਾਡੇ ਕੋਲ ਪੈਸੇ ਤੱਕ ਨਹੀਂ ਹੁੰਦੇ ਸੀ ਤੇ ਹੁਣ ਘਰ ਦਾ ਗੁਜ਼ਾਰਾ ਹੋ ਜਾਂਦਾ ਹੈ ਵਧੀਆ ਤੁਹਾਡਾ?
ਹੁਣ ਠੀਕ ਆ, ਹੁਣ ਘਰ ਦੇ ਵਿੱਚ ਪਰਮਾਤਮਾ ਦਾ ਸ਼ੁਕਰ ਆ, ਵਾਹਿਗੁਰੂ ਅਕਾਲ ਪੁਰਖ ਨੇ ਮਿਹਰ ਭਰਾ ਹੱਥ ਰੱਖਿਆ ਹੈ। ਹੁਣ ਇੰਨਾ ਆ ਕਿ ਸੁੱਖ ਨਾਲ ਅਸੀਂ ਰੋਟੀ ਪਾਣੀ ਚੰਗੀ ਤਰ੍ਹਾਂ ਖਾ ਪੀ ਲੈਂਦੇ ਆ ਤੇ ਹੁਣ ਸਾਨੂੰ ਇੰਨੀ ਕੋਈ ਦਿੱਕਤ ਨਹੀਂ ਹੈਗੀ ਜਿੰਨੀ ਕਿ ਪਹਿਲੇ ਸੀਗੀ, ਹੁਣ ਉਨੀ ਨਹੀਂ ਹੈਗੀ ਆ। ਹੁਣ ਅਸੀਂ ਰਹਿੰਦੇ ਹਜੇ ਵੀ ਕਿਰਾਏ ਦੇ ਘਰ 'ਚ ਆ, ਪਰ ਫਿਰ ਵੀ ਰੱਬ ਦਾ ਸ਼ੁਕਰ ਮਨਾਉਂਦੇ ਆ ਕਿ ਹਾਂ ਚੰਗਾ ਪਰਿਵਾਰ ਦਿੱਤਾ ਹੈ, ਚੰਗਾ ਬੰਦਾ ਦਿੱਤਾ ਆ, ਕੰਮਕਾਰ ਕਰਕੇ ਚੰਗੀ ਤਰ੍ਹਾਂ ਆਪਣਾ ਪਰਿਵਾਰ ਸਾਂਭਦੇ ਆ। ਹਾਂਜੀ।
ਇਹ ਤਾਂ ਨਹੀਂ ਹੋਊਗਾ ਕਿਤੇ ਵਾਇਰਲ ਹੋ ਗਏ ਤੁਸੀਂ ਫਿਰ ਬਾਹਰ ਚਲ ਜਾਓਗੇ?
ਨਹੀਂ, ਬਾਹਰ ਨਹੀਂ ਆ। ਦੇਖੋ ਸਾਡੇ ਭਰਾ ਹੀ ਇਹਨੇ ਸਾਥ ਦਿੰਦੇ, ਇਹ ਜਾਣ ਦੇਣਗੇ? ਪਹਿਲਾਂ ਦੇਖੋ ਸਾਡੇ ਨਾਲ ਆਂਢ ਗੁਆਂਢ ਹੈਗੇ ਆ, ਸਾਡੇ ਭਾਈ ਬਹੁਤ ਸਾਥ ਦਿੰਦੇ ਆ। ਭਾਈ ਕਹਿੰਦੇ ਬਹੁਤ ਵਧੀਆ, ਕਹਿੰਦੇ ਇਹੋ ਜਿਹੀ ਸ਼ੁੱਧ ਚੀਜ਼ ਕਿੱਥੇ ਮਿਲਦੀ ਵੀ ਨਹੀਂ, ਤੁਸੀਂ ਜਾਣਾ ਵੀ ਨਹੀਂ, ਅਸੀਂ ਜਾਣ ਵੀ ਦਿਆਂਗੇ ਵੀ ਨਹੀਂ। ਮੈਂ ਠੀਕ ਹੈ, ਬਾਹਰ ਦੀ ਮਾਰੇ ਸੋਚੋ ਹੀ ਨਾ, ਤੁਸੀਂ ਇੱਥੇ ਹੀ ਆ, punjab ਦੇ ਹੀ ਆ। ਅਸੀਂ punjab 'ਚ ਹੀ ਜੰਮੇ ਪਲੇ ਆ, punjab ਦੇ ਹੀ ਰਹਿਣ ਵਾਲੇ ਵਾਸੀ ਆ ਔਰ punjab ਦੇ ਵਿੱਚ ਹੀ ਰਵਾਂਗੇ, punjab ਤੋਂ ਬਾਹਰ ਨਹੀਂ ਜਾਂਦੇ।
ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ।
ਠੀਕ ਹੈ ਮਹਾਰਾਜ, ਤੁਹਾਡਾ ਵੀ ਬਹੁਤ ਬਹੁਤ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹੰਗ ਸਿੰਘ ਜੋੜੇ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ ਤੇ ਜੁੜੇ ਰਹੋ awaam media ਦੇ ਨਾਲ।